ਸੋ ਸਾਰੇ ਪੜ੍ਹੇ ਲਿਖੇ ਹੋ ਤੁਸੀਂ। ਜੋ ਡਰਾਈਵਰ ਸੜਕ ਦੇ ਉੱਤੇ ਚੱਲਦਾ ਹੈ ਤਾਂ ਉਹ ਆਪਣੀਆਂ ਦੋ ਅੱਖਾਂ ਨਾਲ ਨਹੀਂ, ਚਾਰ ਅੱਖਾਂ ਨਾਲ ਦੇਖਦਾ। ਉਹਦੇ ਦਿਮਾਗ ਵਿੱਚ ਵੀ ਚੱਲ ਰਿਹਾ ਹੁੰਦਾ ਕੁਛ ਨਾ ਕੁਛ, ਔਰ ਨਾਲ ਦੀ ਨਾਲ ਡਿਊਟੀ ਵੀ ਕਰ ਰਿਹਾ ਹੁੰਦਾ, ਪਿੱਛੇ ਘਰ ਪਰਿਵਾਰ ਵੱਲ ਵੀ ਧਿਆਨ ਹੁੰਦਾ ਹੈ। ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਉਡੀਕ ਕੌਣ ਕਰਦਾ ਤੁਹਾਡੀ?
ਸਭ ਤੋਂ ਜ਼ਿਆਦਾ ਬੱਚੇ, ਮਾਂ।
ਬੱਚੇ, ਮਾਂ, ਹੈ ਨਾ? ਸਹੀ ਜਗ੍ਹਾ ਤੇ ਇਹਨਾਂ ਨੇ ਪਹਿਲਾਂ ਹੀ ਜਵਾਬ ਬਹੁਤ ਵਧੀਆ। ਮੈਨੂੰ ਲੱਗਦਾ ਸਭ ਤੋਂ ਵੱਧ ਤੁਹਾਡੀ ਤੁਹਾਡੀ ਮਾਂ ਘਰ ਉਡੀਕ ਕਰਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਅਸੀਂ ਲੜੇ ਬੋਲੇ ਵੀ ਹੋਈਏ, ਚੁੱਪ ਕਰਕੇ ਵੀ ਅਸੀਂ ਘਰ ਚੋਂ ਨਿਕਲ ਆਈਏ, ਤਾਂ ਉਹ ਦੇਖਦੀ ਰਹਿੰਦੀ ਹੈ ਪਿੱਛੋਂ ਕਿ ਇਹ ਚਲਾ ਗਿਆ ਕੰਮ ਤੇ।
ਹਾਂਜੀ ਹਾਂਜੀ।
ਔਰ ਜਦੋਂ ਤੁਸੀਂ ਆ ਜਾਂਦੇ ਆ, ਤੁਸੀਂ ਨਹੀਂ ਵੀ ਬੁਲਾਉਂਦੇ ਤਾਂ ਵੀ ਉਹਦੇ ਮਨ 'ਚ ਹੁੰਦਾ ਹੈ ਕਿ ਮੇਰਾ ਪੁੱਤ ਘਰ ਆ ਗਿਆ ਸੁਖੀ ਸੰਦ।
ਘਰ ਆ ਗਿਆ।
ਉਹ ਤੁਹਾਡੇ ਪਿੱਛੋਂ ਸੁੱਖਾਂ ਵੀ ਸੁੱਖਦੀ ਰਹਿੰਦੀ ਹੈ ਵੀ ਇਹ ਸੜਕ ਤੇ ਗਿਆ, ਇਹਦਾ ਕੰਮ ਹਰ ਸਮੇਂ ਸੜਕ ਤੇ ਰਹਿਣ ਦਾ ਹੈ, ਤੇ ਇਹ ਰਾਜੀ ਖੁਸ਼ੀ ਘਰ ਆ ਜਾਵੇ ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ ਦੇ ਵਿੱਚ। ਸੋ ਇਹ ਗੱਲ ਮੈਂ ਤਾਂ ਕੀਤੀ ਹੈ ਕਿ ਅਸੀਂ ਆਪਣੇ ਆਪ ਨੂੰ ਜਾਂ ਆਪਣੀ ਜਿਹੜੀ ਡਿਊਟੀ ਹੈ ਨਾ, ਇਹਨੂੰ ਐਵੇਂ ਨਾ ਸਮਝੀਏ। ਆਪਣਾ ਕਿੱਤਾ ਜਿਹੜਾ ਇਹਨੂੰ ਬਹੁਤ ਹਾਈ ਫਾਈ ਸਮਝੋ, ਬੜਾ ਪਵਿੱਤਰ ਸਮਝੋ ਔਰ ਬੜਾ ਹੀ ਰਿਸਪੌਂਸਿਬਿਲਟੀ ਵਾਲਾ ਸਮਝੋ। ਦੂਜਾ ਕਾਰਨ ਸਾਡੇ ਕੋਲ ਆਉਣ ਦਾ ਕਿ ਸਾਨੂੰ ਲੱਗਦਾ ਤੁਹਾਡੀ ਜਾਨ ਦੇ ਨਾਲ ਨਾਲ ਜਿਹੜੇ ਸਮਾਜ ਵਿੱਚ ਬਾਕੀ ਲੋਕ ਹੈਗੇ ਆ, ਸਾਰੇ ਆਪਣੇ ਦੇਸ਼ ਵਾਸੀ ਹੈ, ਉਹਨਾਂ ਦੀਆਂ ਜਾਨਾਂ ਵੀ ਬੜੀਆਂ ਕੀਮਤੀ ਹੈ। ਤੁਸੀਂ ਦੱਸ ਸਕਦੇ ਹੋ ਕਿ ਇੱਕ ਸਾਲ ਦੇ ਵਿੱਚ ਦੁਰਘਟਨਾਵਾਂ ਦੇ ਨਾਲ ਕਿੰਨੇ ਕੁ ਲੋਕ ਮਰ ਜਾਂਦੇ ਆ ਸਾਡੇ ਇੰਡੀਆ ਦੇ ਵਿੱਚ?
ਨਹੀਂ।
ਲਗਭਗ ਪੌਣੇ ਦੋ ਲੱਖ ਤੋਂ ਲੈ ਕੇ ਦੋ ਲੱਖ ਤੱਕ ਦੀ ਗਿਣਤੀ ਜਿਹੜੀ ਆ ਉਹ ਰੋਡ ਐਕਸੀਡੈਂਟ ਦੇ ਵਿੱਚ ਮਾਰੇ ਜਾਂਦੇ ਆ, ਜਿਹਦੇ ਵਿੱਚੋਂ ਲਗਭਗ ਪੱਚੀ ਪਰਸੈਂਟ ਜਿਹੜੀਆਂ ਡੈਥਸ ਹੈਗੀਆਂ ਉਹ ਡਰਿੰਕ ਐਂਡ ਡਰਾਈਵ ਦੇ ਨਾਲ ਹੁੰਦੀਆਂ।
ਹੂੰ।
ਇਹ ਬੜਾ ਅਫਸੋਸ ਵਾਲੀ ਗੱਲ ਹੈ। ਬਹੁਤ ਸਾਰੇ ਕਾਰਨ ਹੈਗੇ ਆ। ਤੁਸੀਂ ਤਾਂ ਰੋਜ਼ ਸੜਕ ਤੇ ਰਹਿੰਦੇ ਆ, ਅਸੀਂ ਤਾਂ ਚਲੋ ਘੱਟ ਚੱਲਦੇ ਆ। ਤੁਸੀਂ ਦੱਸੋ ਕਿ ਕਿਹੜੇ ਮੇਜਰ ਕਾਰਨ ਹੈਗੇ ਆ, ਕਿਸ ਕਰਕੇ ਐਕਸੀਡੈਂਟ ਹੁੰਦੇ ਕਿਉਂ ਆ, ਕੀ ਮੇਜਰ ਕਾਰਨ ਹੈ, ਸਭ ਤੋਂ ਵੱਡਾ ਕਾਰਨ ਕੀ ਹੈ ਜੀ?
ਘਰ ਨੂੰ ਫੋਨ ਲੱਗਾ ਹੁੰਦਾ ਜੀ ਘਰ ਵਾਲਿਆਂ ਦੇ।
ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ। ਮਲਟੀਟਾਸਕਿੰਗ ਕਹਿੰਦੇ ਆ ਜੀ ਇਹਨੂੰ। ਕੀ ਕਹਿੰਦੇ ਇਹਨੂੰ? ਮਲਟੀਟਾਸਕਿੰਗ ਕਹਿੰਦੇ ਆ ਜੀ।
ਦੇਖਦੇ ਨਹੀਂ ਅੱਗੇ ਪਿੱਛੇ ਵੀ।
ਹਾਂ, ਬਹੁਤ ਵਧੀਆ ਗੱਲ ਕੀਤੀ ਹੈ। ਅਸੀਂ ਚਲਾ ਰਹੇ ਹਾਂ ਕਿਉਂਕਿ ਓਵਰ ਕੌਨਫੀਡੈਂਸ ਜਿਹੜਾ ਨਾ ਜੀ, ਜਿਹੜਾ ਆਤਮ ਵਿਸ਼ਵਾਸ ਹੋਣਾ ਉਹ ਬਹੁਤ ਚੰਗੀ ਗੱਲ ਹੈ, ਕੌਨਫੀਡੈਂਸ ਹੋਣਾ ਬਹੁਤ ਚੰਗੀ ਗੱਲ ਹੈ, ਪਰ ਓਵਰ ਕੌਨਫੀਡੈਂਟ ਹੋਣਾ ਜਿਹੜਾ ਉਹ ਬਹੁਤ ਖਤਰਨਾਕ ਹੁੰਦਾ, ਬੜਾ ਘਾਤਕ ਹੁੰਦਾ।
ਉਹ ਬਹੁਤ ਮਾੜੀ ਆ, ਸਹੀ ਹੈ। ਹਾਂਜੀ ਹਾਂਜੀ।
ਤੇ ਸਾਡੇ ਡਰਾਈਵਰ ਭਾਈ ਆਮ ਤੌਰ ਤੇ ਕੀ ਕਰਦੇ ਆ, ਓਵਰ ਕੌਨਫੀਡੈਂਟ ਹੋ ਜਾਂਦੇ ਆ। ਕੌਨਫੀਡੈਂਟ ਹੋਣਾ ਚੰਗੀ ਗੱਲ ਹੈ, ਤੁਸੀਂ ਆਪਣੀ ਡਰਾਈਵਿੰਗ ਤੇ ਮਾਣ ਕਰੋ ਵੀ ਮੈਂ ਬਹੁਤ ਵਧੀਆ ਡਰਾਈਵਿੰਗ ਕਰ ਲੈਂਦਾ ਆ, ਠੀਕ ਹੈ ਜੀ, ਲੇਕਿਨ ਓਵਰ ਕੌਨਫੀਡੈਂਟ ਇੰਨਾ ਨਾ ਹੋਵੇ ਕਿ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹਦੇ ਵੱਲੋਂ ਤੁਹਾਡਾ ਧਿਆਨ ਹਟ ਕੇ ਦੂਜੇ ਕੰਮ ਵੱਲ ਲੱਗ ਜਾਏ।
ਹਾਂਜੀ
ਹੁਣ ਅਫਸੋਸ ਦੀ ਗੱਲ ਤੇ ਇਹ ਹੈ ਕਿ ਅਸੀਂ ਪਹਿਲਾਂ ਆਡੀਓ ਤੱਕ ਸੀਮਤ ਸੀਗੇ, ਹੁਣ ਤਾਂ ਕਈ ਲੋਕ ਮੈਸੇਜ ਕਰਦੇ ਆ, ਲਿਖਦੇ ਲਿਖਦੇ ਡਰਾਈਵਿੰਗ ਕਰਦੇ ਆ, ਮੈਸੇਜ ਕਰਦੇ ਆ।
ਹਾਂ ਹਾਂਜੀ, ਮੈਸੇਜ ਕਰਨ ਲੱਗ ਪੈਂਦੇ, ਸਹੀ ਹੈ ਜੀ। ਹਾਂਜੀ ਹਾਂਜੀ।
ਕਈ ਵਾਰ ਅਸੀਂ ਵੀਡੀਓ ਵਾਲਾ ਸਿਸਟਮ ਵੀ ਲਗਾਇਆ ਹੁੰਦਾ, ਕਈ ਵਾਰ ਅਸੀਂ ਵੀਡੀਓ ਤੇ ਵੀ ਧਿਆਨ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਐਕਸੀਡੈਂਟ ਤੁਹਾਨੂੰ ਪਤਾ ਜੀ ਅੱਖ ਦੇ ਫੋਰ 'ਚ ਹੁੰਦਾ, ਵਿਦ ਇਨ ਸੈਕਿੰਡਸ।
ਇਹਦਾ ਅੱਖ ਦੇ ਜੀ, ਅੱਖ ਝਮਕੋ ਬਸ।
ਐਕਸੀਡੈਂਟ ਕਦੀ ਪਲੈਨਡ ਨਹੀਂ ਹੁੰਦਾ ਵੀ ਉੱਥੇ ਜਾ ਕੇ ਐਕਸੀਡੈਂਟ ਹੋਏਗਾ ਜਾਂ ਇੰਨਾ ਟਾਈਮ ਲੱਗੇਗਾ।
ਹਾਂਜੀ ਹਾਂਜੀ ਹਾਂਜੀ।
ਐਕਸੀਡੈਂਟ ਵਿਦ ਇਨ ਸੈਕਿੰਡਸ ਹੁੰਦਾ ਔਰ ਹਮੇਸ਼ਾ ਇਸੇ ਤਰ੍ਹਾਂ ਹੀ ਹੁੰਦਾ। ਅਸੀਂ ਸੋਚਦੇ ਵਾਹ ਯਾਰ ਨਾ ਇਹ ਕੰਮ ਨਾ ਕਰਦਾ, ਸਾਨੂੰ ਪਤਾ ਹੁੰਦਾ ਕਿ ਮੇਰੇ ਤੋਂ ਗਲਤੀ ਹੋਈ ਹੈ, ਦੂਜੇ ਦੀ ਗਲਤੀ ਹੈ ਜਾਂ ਸਾਡੀ ਹੈ, ਉਹ ਗੱਲ ਵੱਖਰੀ ਹੈ ਕਿ ਅਸੀਂ ਦੂਜੇ ਤੇ ਪਾਉਣੀ ਚਾਹੁੰਦੇ ਹਾਂ ਆਪਣੀ ਗਲਤੀ, ਪਰ ਗਲਤੀ ਉਹ ਕਿਤੇ ਨਾ ਕਿਤੇ ਸਾਡੀ ਵੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਸਾਡੀ ਵੀ ਹੁੰਦੀ ਹੈ, ਹੁੰਦੀ ਹੈ ਜੀ।
ਮੈਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਘੁੰਮਿਆ ਜੀ, ਦਸ ਬਾਰਾਂ ਕੰਟਰੀ ਘੁੰਮਣ ਦਾ ਮੈਨੂੰ ਮੌਕਾ ਮਿਲਿਆ। ਮੈਂ ਇੱਕ ਦੋ ਉਦਾਹਰਨਾਂ ਤੁਹਾਨੂੰ ਦੇਣੀਆਂ ਚਾਹੁੰਦਾ। ਇੱਕ ਰੇਲਵੇ ਕ੍ਰਾਸਿੰਗ ਦੀ ਉਦਾਹਰਨ, ਮੈਂ ਅ, ਵੀਅਤਨਾਮ ਦੇ ਵਿੱਚ ਸੈਰ ਕਰ ਰਿਹਾ ਸੀ ਤੇ ਵੀਅਤਨਾਮ 'ਚ ਅਸੀਂ ਕਿਤੇ ਜਾ ਰਹੇ ਸੀ ਤੇ ਅ,